ਅੱਜ ਸ਼ਹਿਰ ਧਾਰੀਵਾਲ ਦੇ ਰਘੁਨਾਥ ਮੰਦਿਰ ਵਿਖੇ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਤੀਸਰਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਜਾਨਿਸ਼ ਮਹਾਜਨ, ਸ਼ਿਵ ਮਹਾਜਨ, ਸਮਤਾ ਸਟੂਡੀਓ, ਨਵੀਨਪੁਰੀ, ਭਾਗ ਸਿੰਘ ਮਠਾਰੂ, ਸੁਖਵਿੰਦਰ ਸੁਖ, ਸ਼ਹਿਬਾਜ਼ ਸਿੰਘ ਨੋਬੀ ਮੱਲੀ, ਹਰਵਿੰਦਰ ਹੈਰੀ, ਆਰ ਕੇ ਲਾਡੀ, ਡਾਕਟਰ ਜਨਾਰਥਨ, ਧੀਰਜ ਵਿਲਸਨ, ਵਿਲਸਨ ਮਸੀਹ ਆਦਿ ਦਾ ਵਿਸ਼ੇਸ਼ ਯੋਗਦਾਨ ਰਿਹਾ। ਇਸ ਮੌਕੇ ਤੇ ਸਾਰੀਆਂ ਹੀ ਲਗਭਗ ਸਿਆਸੀ ਪਾਰਟੀਆਂ ਦੇ ਵੱਖ-ਵੱਖ ਆਗੂਆਂ ਨੇ ਭਾਗ ਲੈ ਕੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਅ, ਪਹੁੰਚੇ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ ਔਰ ਉਹਨਾਂ ਦੇ ਸਾਥੀਆਂ ਨੇ ਨੌਜਵਾਨਾਂ ਦੀ ਬਹੁਤ ਹੀ ਪ੍ਰਸ਼ੰਸਾ ਕੀਤੀ। ਗੱਲਬਾਤ ਦੌਰਾਨ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਤੇ ਮੈਂਬਰ ਪਸ਼ੂ ਭਲਾਈ ਬੋਰਡ ਪੰਜਾਬ ਸਰਦਾਰ ਮੁਖਦੇਵ ਸਿੰਘ ਆਲੋਵਾਲ ਨੇ ਕਿਹਾ ਕਿ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦਾ ਸ਼ਹੀਦੀ ਦਿਹਾੜਾ ਹੈ। ਇਸ ਮੌਕੇ ਤੇ ਜੋ ਇਹ ਨੌਜਵਾਨਾਂ ਨੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ, ਇਹ ਸਾਰੇ ਹੀ ਨੌਜਵਾਨ ਵਧਾਈ ਦੇ ਪਾਤਰ ਹਨ। ਇਸ ਮੌਕੇ ਤੇ ਵਾਇਸ ਆਫ ਧਾਰੀਵਾਲ ਸੰਸਥਾ ਦੇ ਕਨਵੀਨਰ ਤੇ ਪ੍ਰਸਿੱਧ ਸਮਾਜ ਸੇਵੀ ਡਾਕਟਰ ਕਮਲਜੀਤ ਸਿੰਘ KJ ਨੇ ਵੀ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਤੇ ਨੌਜਵਾਨਾਂ ਦੀ ਔਰ ਪ੍ਰਬੰਧਕਾਂ ਦੀ ਹੌਸਲਾ ਅਫਜ਼ਾਈ ਕਰਕੇ ਕਿਹਾ ਕਿ ਖੂਨਦਾਨ ਮਹਾਨ ਦਾਨ ਹੈ। ਇਸ ਮੌਕੇ ਤੇ ਸ਼ਹਿਰ ਧਾਰੀਵਾਲ ਦੇ ਕੌਂਸਲਰ ਦੀਪਕ ਰਿੰਟੂ ਵੱਲੋਂ ਵੀ ਖੂਨਦਾਨ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਰਘੁਨਾਥ ਮੰਦਿਰ ਤੋਂ ਕੈਮਰਾਮੈਨ ਮਿੰਟੂ ਸਿੰਘ ਦੇ ਨਾਲ ਸਾਡੀ ਇਹ ਅੱਜ ਦੀ ਖਾਸ ਰਿਪੋਰਟ।
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ ਸਾਡੀ ਨੌਜਵਾਨ ਸਭਾ, ਸਾਡੇ ਸ਼ਹਿਰੀ ਪ੍ਰਧਾਨ ਦੁੱਗਲ ਜੀ, ਸਾਡੇ ਪੁਰੀ ਸਾਹਿਬ ਨੰਦਾ ਜੀ, ਮੇਰੇ ਸਾਰੇ ਹਰਪਾਲ ਸਿੰਘ, ਸਾਰੇ ਹੀ ਸਤਿਕਾਰਯੋਗ ਵੀਰ ਅੱਜ ਇਹ ਖੂਨਦਾਨ ਕਰ ਰਹੇ ਨੇ ਔਰ ਇਹ ਤੀਜਾ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ ਆ। ਪੰਜਾਹ ਤੋਂ ਵੱਧ ਨੌਜਵਾਨ ਇਹਦੇ ਵਿੱਚ ਆਪਣਾ ਬਲੱਡ ਡੋਨੇਟ ਕਰ ਚੁੱਕੇ ਨੇ ਔਰ ਸੌ ਦੇ ਕਰੀਬ ਜਿਹੜੀ ਇਹ ਗਿਣਤੀ ਹੋ ਜਾਣੀ ਹੈ। ਇਹੀ ਸੱਚੀ ਸ਼ਰਧਾਂਜਲੀ ਹੈ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹੋਇਆਂ। ਸੱਚੀ ਸ਼ਰਧਾ ਦੇ ਫੁੱਲ ਇਹੀ ਭੇਟ ਹੁੰਦੇ ਆ ਜੇ ਉਹਨਾਂ ਦੀ ਯਾਦ 'ਚ ਅਸੀਂ ਕੁਛ ਨਾ ਕੁਛ ਮਨੁੱਖਤਾ ਵਾਸਤੇ ਉਪਰਾਲਾ ਕਰਦੇ ਰਹੀਏ। ਮੇਰੀ ਸਾਰੀ ਨੌਜਵਾਨ ਸਾਡੇ ਯੂਥ ਨੂੰ ਇਹੀ ਅਪੀਲ ਹੈ ਕਿ ਨਸ਼ੇ ਤਿਆਗੋ ਔਰ ਆਪਣੇ ਸ਼ਹੀਦਾਂ ਦੇ ਜਿਹੜਾ ਪੰਨਾ ਮੋੜ ਕੇ ਗਏ ਸੀ ਕਿਤਾਬ ਦਾ ਸਰਦਾਰ ਭਗਤ ਭਗਤ ਸਿੰਘ ਜੀ, ਉਸ ਪੰਨੇ ਨੂੰ ਅੱਗੇ ਪੜ੍ਹੋ ਤੇ ਆਪਣੇ ਦੇਸ਼ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਰਹੋ। ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਉਣ ਲਈ ਉਹਨਾਂ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰੀਏ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ KJ. ਅੱਜ ਅਸੀਂ ਸਾਰੇ ਹੀ ਦੁਨੀਆ ਭਰ ਦੇ ਲੋਕ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਕ੍ਰਾਂਤੀਕਾਰੀ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ ਔਰ ਅੱਜ ਵੱਖ-ਵੱਖ ਥਾਵਾਂ ਤੇ ਅ, ਨੌਜਵਾਨ ਖਾਸ ਕਰਕੇ ਸਾਰੇ ਲੋਕ ਜਿਹੜੇ ਨੇ ਇਹ ਪ੍ਰਣ ਲੈ ਰਹੇ ਨੇ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਵਸਾਉਣਾ ਔਰ ਉਹਦੇ ਲਈ ਜਿਹੜਾ ਸਿੱਖਿਆ, ਸਿਹਤ, ਬੇਰੁਜ਼ਗਾਰੀ, ਬਰਾਬਰਤਾ, ਅੱਗੇ ਵਧਣ ਦੇ ਸਾਰਿਆਂ ਨੂੰ ਬਰਾਬਰ ਦੇ ਮੌਕੇ ਮਿਲਣ, ਇਸ ਤਰ੍ਹਾਂ ਦਾ ਭਾਰਤ ਦਾ ਨਿਰਮਾਣ ਕਰਕੇ ਤਾਂ ਹੀ ਅਸੀਂ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਸਕਦੇ ਹਾਂ। ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਸਵੇਰੇ ਅਸੀਂ ਸਾਰਿਆਂ ਨੇ ਜਾ ਕੇ ਸ਼ਹੀਦ ਭਗਤ ਸਿੰਘ ਜੀ ਦੇ ਬੁੱਕ 'ਤੇ ਬੁੱਤ 'ਤੇ ਜਾ ਕੇ ਅਸੀਂ ਨਮਨ ਹੋਏ ਹਾਂ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ। ਔਰ ਉਹਦੇ ਤੋਂ ਬਾਅਦ ਸਾਡੇ ਧਾਰੀਵਾਲ ਦੇ ਨੌਜਵਾਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਉਹਨਾਂ ਨੇ ਖੂਨਦਾਨ ਦਾ ਕੈਂਪ ਲਗਾਇਆ ਸੀ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈਗਾ ਖੂਨਦਾਨ ਦੇ ਕੇ ਅੱਜ ਭਗਤ ਸਿੰਘ ਜੀ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ। ਮੈਂ ਫਿਰ ਇਹਨਾਂ ਮਹਾਨ ਸ਼ਹੀਦਾਂ ਦੇ ਅੱਗੇ ਸੀਸ ਝੁਕਾਨਾ ਔਰ ਸਾਰਿਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਨੌਜਵਾਨਾਂ ਨੂੰ, ਕਿ ਆਓ ਸ਼ਹੀਦ ਭਗਤ ਸਿੰਘ ਜੀ ਦੇ ਸੁਪਨਿਆਂ ਦਾ ਜਿਹੜਾ ਭਾਰਤ ਹੈ ਉਹਨੂੰ ਬਣਾਈਏ। ਇਨਕਲਾਬ ਜਿੰਦਾਬਾਦ।
ਮੈਂ ਬੱਬਾ ਗਿੱਲ, ਸੀ ਐਨ ਐਫ ਦਾ ਪੰਜਾਬ ਦਾ ਯੂਥ ਦਾ ਪ੍ਰੈਜ਼ੀਡੈਂਟ ਹਾਂ, ਜੋ ਅੱਜ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਨੌਜਵਾਨ ਸੁਸਾਇਟੀ ਧਾਰੀਵਾਲ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਬਹੁਤ ਹੀ ਵੱਡਾ ਉਪਰਾਲਾ ਹੈ ਔਰ ਇਸ ਸੁਸਾਇਟੀ ਦਾ ਮੈਂ ਧੰਨਵਾਦ ਕਰਨਾ ਹੈ, ਜਿਨ੍ਹਾਂ ਨੇ ਬਹੁਤ ਹੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਔਰ ਇਸ ਲਾਇਕ ਕੀਤਾ ਵੀ ਉਹ ਖੂਨ ਦੇਣ ਦੇ ਲਾਇਕ ਹੋਣੇ। ਔਰ ਅਸੀਂ ਬਾਕੀ ਵੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਨੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿਣ ਔਰ ਸਾਡੇ ਸ਼ਹੀਦ ਭਗਤ ਸਿੰਘ ਦੀ ਸੋਚ 'ਤੇ ਪਹਿਰਾ ਦੇਣ। ਧੰਨਵਾਦ ਜੀ। ਇਨਕਲਾਬ
ਜਿੰਦਾਬਾਦ।